ਇੱਕ ਹੈਗਾ ਪਰਿਵਾਰ ਦਾ ਝਗੜਾ ਹੋਇਆ, ਜਿਸ ਸਬੰਧ ਦੇ ਵਿੱਚ ਅ, ਕੁੱਟਮਾਰ ਕੀਤੀ ਗਈ ਆ ਜੀ। ਉਸ ਸੰਬੰਧੀ ਸਾਡੇ ਕੋਲ ਐਮਐਲਆਰ ਆਈ ਆ। ਐਮਐਲਆਰ ਦੇ ਮੁਤਾਬਕ ਜੋ ਕਾਰਵਾਈ ਬਣਦੀ, ਉਹ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ ਜੀ।
ਤੇ ਹਜੇ ਸਰ ਕੋਈ ਅ, ਅੱਗੇ ਦੀ ਕਾਰਵਾਈ, ਕੋਈ ਗ੍ਰਿਫਤਾਰੀ ਜਾਂ ਕੁਛ ਅੱਗੇ ਦਾ?
ਜਸਟ ਹੁਣੇ ਅ, ਸਾਡੇ ਆਈਓ ਸਾਹਿਬਾਨ ਬਿਆਨ ਲਿਖ ਕੇ ਲਿਆਏ ਨੇ ਤੇ ਜਿਸ ਤਰੀਕੇ ਨਾਲ ਵੀ ਹੁੰਦੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਏਗੀ ਜੀ।
ਸਰ, ਦੂਸਰੀ ਪਾਰਟੀ ਵੱਲੋਂ ਵੀ ਕੋਈ ਕੰਪਲੇਂਟ ਆਈ ਹੈ?
ਨਹੀਂ, ਅਜੇ ਤੱਕ ਫਿਲਹਾਲ ਇੱਕ ਹੀ ਹੋਏ ਨੇ ਜਿਹਦਾ ਦਾਖਲ ਹੋ ਕੇ ਐਮਐਲਆਰ ਕਟਵਾਈ ਗਈ ਹੈ। ਅਜੇ ਦੂਸਰੇ ਪਾਸਿਓਂ ਇਸ ਤਰੀਕੇ ਦਾ ਕੋਈ ਸਾਡੇ ਨੋਟਿਸ 'ਚ ਨਹੀਂ ਹੈਗਾ।
ਸਰ, ਇਸ ਕਾਰਵਾਈ ਤੋਂ ਪਹਿਲਾਂ ਪਹਿਲਾਂ ਵੀ ਸ਼ਿਕਾਇਤ ਆਈ ਸੀ ਇਹਨਾਂ ਦੀ ਕੋਈ?
ਨਹੀਂ, ਇਸ ਤਰੀਕੇ ਦਾ ਕੋਈ ਨੋਟਿਸ 'ਚ ਨਹੀਂ ਹੈਗਾ ਜੀ ਵੀ ਜੇ ਕੋਈ ਪਹਿਲਾਂ ਕੋਈ ਹੋਈ ਜਾਂ ਨਹੀਂ ਹੋਈ।
ਕੀ ਨਾਮ ਹੈ ਤੁਹਾਡਾ? ਆਖਿਰ ਕੀ ਮਸਲਾ ਕੀ ਹੈ?
ਸਰ, ਮੇਰਾ ਨਾਮ ਰੇਨੂ ਅਹੂਜਾ ਹੈ। ਇਹ ਮੇਰੇ ਹਸਬੈਂਡ ਹੈ ਅਮਰ ਅਹੂਜਾ। ਰਾਤ ਨੂੰ ਡੇਢ ਵਜੇ, ਜਿਵੇਂ ਇਹਨਾਂ ਨੇ ਪਹਿਲੇ ਦੱਸਿਆ ਕਿ ਸਾਡੇ ਘਰ ਮਤਲਬ ਤਿੰਨ ਚਾਰ ਬੈਲਾਂ ਹੋਈਆਂ, ਅਸੀਂ ਉੱਪਰ ਰਹਿੰਦੇ ਹਾਂ ਅਤੇ ਮਤਲਬ ਜਿਵੇਂ ਹੀ ਅਸੀਂ ਥੱਲੇ ਜਾਣ ਲੱਗੇ ਨਾ, ਤਾਂ ਮਤ ਇਹਨਾਂ ਨੇ ਗੇਟ ਖੋਲ੍ਹਿਆ ਅਤੇ
ਗੇਟ ਨਹੀਂ ਖੋਲ੍ਹਿਆ ਮੈਂ।
ਗੇਟ ਹਜੇ ਖੋਲ੍ਹਿਆ ਨਹੀਂ ਸੀ ਅਤੇ ਇਹਨਾਂ ਨੇ ਮਤਲਬ ਲੜਕਿਆਂ ਤੋਂ ਪੁੱਛਿਆ ਕਿ ਕੀ ਗੱਲ ਹੈ, ਤੁਸੀਂ ਕੌਣ ਹੋ?
ਗੱਲ ਗੱਲ ਕਰ ਯਾਰ।
ਤਾਂ ਉਹ ਬੋਲਣ ਲੱਗ ਗਏ ਕਿ ਮਤਲਬ ਕੱਲ੍ਹ ਤੇਰਾ ਕਿੱਥੇ ਜਾਣ ਦਾ ਪ੍ਰੋਗਰਾਮ ਹੈ, ਕਿਉਂਕਿ ਕੱਲ੍ਹ ਨਾ ਇਹਨਾਂ ਦੀ ਕੋਈ ਗਵਾਹੀ ਸੀ ਪਟਿਆਲਾ, ਅੱਜ ਅੱਜ ਗਿਆਰਾਂ ਵਜੇ ਗਵਾਹੀ ਸੀ ਕੋਈ ਪਟਿਆਲੇ ਵਿੱਚ। ਅਤੇ ਇਹਨਾਂ ਨੇ ਉਹਨਾਂ ਬੰਦਿਆਂ ਨੇ ਕਿਹਾ ਕਿ ਤੁਸੀਂ ਕਿੱਥੇ ਜਾਣਾ ਨਹੀਂ ਹੈ, ਤੁਸੀਂ ਨਾ ਘਰ ਹੀ ਰਹਿਣਾ। ਅਤੇ ਇਹਨਾਂ ਨੇ ਕਿਹਾ ਕਿ ਤੇਰਾ ਮਤਲਬ ਕੀ ਹੈ? ਉਹਨਾਂ ਇੰਨਾ ਕਹਿਣ ਦੀ ਦੇਰ ਸੀ ਅਤੇ ਧੱਕਾ ਮਾਰ ਕੇ ਨਾ ਗੇਟ ਨੂੰ, ਗੇਟ ਤੋੜਤਾ, ਅੰਦਰ ਵੜ ਕੇ ਨਾ ਇਹਨਾਂ ਨੂੰ ਕੁ- ਮਤਲਬ ਬਹੁਤ ਮਾਰਿਆ। ਜਿਵੇਂ ਹੀ ਮੈਂ ਥੱਲੇ ਜਾਣ ਲੱਗੀ ਨਾ, ਪ੍ਰਿੰਸ ਨੇ ਮੈਨੂੰ ਮਤਲਬ ਮੇਰੇ ਬਾਲ ਖਿੱਚ ਕੇ ਮੈਨੂੰ ਧੱਕਾ ਦਿੱਤਾ ਅਤੇ ਮਤਲਬ ਉੱਥੇ ਹੀ ਮੈਂ ਸੀੜੀਆਂ 'ਤੇ ਗਿਰ ਗਈ ਸੀ। ਅਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਇਹਨਾਂ ਨੇ ਮਤਲਬ ਮਾਰ ਕੁਟਾਈ ਇਹਨਾਂ ਦੀ ਬਹੁਤ ਹੋਈ ਅਤੇ ਬ- ਮੇਰੇ ਹਸਬੈਂਡ ਨੂੰ, ਛੋਟੇ ਬੇਟੇ ਨੂੰ ਕਾਫੀ ਚੋਟਾਂ ਲੱਗੀਆਂ ਅਤੇ ਇਹ ਦੋਨੋਂ ਹਸਪੀਟਲ ਵਿੱਚ ਐਡਮਿਟ ਹੈ। ਅਤੇ ਇਹ ਅ, ਪ੍ਰਿੰਸ ਨੇ ਸਾਡੇ ਨਾਲ ਕੋਈ ਇਹਨਾਂ ਨਾਲ ਕੋਈ ਦੁਸ਼ਮਣੀ ਕੱਢਣ ਵਾਸਤੇ ਇਹਨਾਂ ਦੇ ਸਟੇਟਸ ਵੀ ਲਗਾਏ ਹੋਏ ਸੀ ਆਪਣੇ ਉਹਦੇ 'ਤੇ, ਅਤੇ ਉਹ ਮੇਰੇ ਕੋਲ ਪ੍ਰੂਫ ਵੀ ਹੈ ਜਿਹੜਾ ਇਹ ਮੈਂ ਮਤਲਬ ਤੁਹਾਨੂੰ ਸਭ ਨੂੰ ਦਿਖਾ ਰਹੀ ਹਾਂ ਇਹਦੇ ਫੋਨ 'ਤੇ।
ਉਹਨਾਂ ਦੀ ਰਿਕਾਰਡਿੰਗ ਵੀ ਹੈਗਾ।
क्या नाम है आपका?
मेरा नाम युवराज आहूजा है।
तो क्या रात को हुआ क्या था?
रात को अंकल इन्होंने लड़के आए थे विक्रम कॉलोनी से, इन्होंने बेल मारी है गेट की। इन्होंने पहले पापा को बुलाया तो पापा पहले बाहर गए हैं कि पूछने की क्या बात है। ये कहते आप ਤੁਸੀਂ ਕੱਲ੍ਹ ਕਿੱਥੇ ਜਾਣਾ ਜੀ? ਫਿਰ ਪਾਪਾ ਕਹਿੰਦੇ ਤੁਹਾਨੂੰ ਕਿਆ ਮਤਲਬ ਹੈ ਇਸ ਗੱਲ ਤੋਂ? ਫਿਰ ਬਸ ਇੰਨੇ 'ਚ ਇਹਨਾਂ ਨੇ ਮਾਰ ਕੁਟਾਈ ਸ਼ੁਰੂ ਕਰਤੀ, ਗੇਟ ਨੂੰ ਧੱਕਾ ਮਾਰਿਆ, ਪਾਪਾ ਗਿਰ ਗਏ ਸੀਗੇ। ਇੰਨੇ 'ਚ ਮੰਮੀ ਨੀਚੇ ਗਏ, ਮੰਮੀ ਦੇ ਵੀ ਵਾਲ ਫੜ ਕੇ ਉਹਨਾਂ ਨੂੰ ਨੀਚੇ ਗੇਰਤਾ। ਫਿਰ ਮੈਂ ਨੀਚੇ ਗਿਆ ਸੀਗਾ ਅਤੇ ਮੇਰਾ ਵੱਡਾ ਬ੍ਰਦਰ ਵੀ ਸੀਗਾ ਨਾਲ, ਅਤੇ ਫਿਰ ਸਾਨੂੰ ਵੀ ਬਹੁਤ ਕੁੱਟਿਆ। ਇਹ ਦੇਖ ਲਓ, ਮੇਰੇ ਚੋਟਾਂ ਵੱਜੀ ਪਈਆਂ ਜੀ।
ਕੋਈ ਹਥਿਆਰ ਵੀ ਸੀ ਬੱਚੇ ਉਹਨਾਂ ਕੋਲ?
ਭਾਜੀ, ਉਹਨਾਂ ਕੋਲ ਇੱਕ ਦਾਤਰ ਸੀਗਾ, ਉਹ ਡੈਡੀ ਦੀ ਨਾ ਗਰਦਨ 'ਤੇ ਮਾਰਨ ਲੱਗੇ ਸੀਗੇ ਅਤੇ ਬਸ ਉਹ ਅੱਗੇ ਹੱਥ ਮੈਂ ਕਰ ਲਿਆ ਸੀਗਾ ਅਤੇ ਇਹ ਚੋਟ ਵੱਜੀ ਆ ਜੀ ਮੇਰੇ, ਇੱਥੇ ਮਾਰੀ ਆ।
ਕਿਆ ਨਾਮ ਹੈ ਤੁਹਾਡਾ? ਕੀ ਮਾ- ਮਸਲਾ ਕਿਆ ਹੋਇਆ ਹੈ?
ਸਰ, ਮਸਲਾ ਇਸ ਤਰ੍ਹਾਂ, ਕੱਲ੍ਹ ਰਾਤ ਦੀ ਗੱਲ ਹੈ। ਵੈਸੇ ਤਾਂ ਮੇਰਾ ਨਾਮ ਅਮਰ ਆਹੂਜਾ ਹੈ, ਮੈਂ ਦੁਰਗਾ ਕਲੋਨੀ ਦਾ ਰਹਿਣ ਵਾਲਾ।
ਜੀ।
ਉਹਦੇ ਉਹ ਮੇਰੇ ਉੱਪਰ ਅਟੈਕ ਕਰਦਾ ਸਾਰੇ ਨੇ, ਮੈਨੂੰ ਬਹੁਤ ਕੁੱਟਿਆ ਉਸ ਟਾਈਮ, ਪਿੰਡੇ ਟਾਂਗਾ ਉਹਨਾਂ ਕੋਲ ਸਭ ਕੁਛ ਸੀਗਾ ਹਥਿਆਰ ਜਿਹੜਾ ਵੀ ਸੀਗਾ, ਦਾਤ ਤੱਕ ਲਈ ਹੋਈ ਸੀ ਉਹਨਾਂ ਨੇ, ਵਾਰ ਵੀ ਕਰਿਆ ਉਹਨਾਂ ਨੇ ਦਾਤ 'ਤੇ। ਪਿੱਛੇ ਉਹਨਾਂ ਦੇ ਆ ਗਿਆ ਪ੍ਰਿੰਸ ਨਾਲ, ਜਿਹੜਾ ਕਿ ਦੋ ਤਿੰਨ ਮੁੰਡਿਆਂ ਨੇ ਨੇ ਫਿਰ ਮੇਰੀ ਵਾਈਫ ਨੀਚੇ ਆ ਰਹੀ ਸੀ ਛੁਡਾਉਣ ਵਾਸਤੇ, ਇੱਕਦਮ ਆ ਹੀ ਜਾਂਦੇ ਸਾਰੇ। ਫਿਰ ਮੁੰਡਾ ਵੀ ਸੀਗਾ, ਵਾਈਫ ਵੀ, ਵਾਈਫ ਨੂੰ ਮੇਰੀ ਧੱਕਾ ਮਾਰਿਆ ਜਿਸ ਰੇਣੂ ਆਹੂਜਾ, ਅਤੇ ਬੇਉੜੀ ਪੌੜੀਆਂ ਦੇ ਵਿੱਚ ਜਾ ਕੇ ਉੱਥੇ ਬੇਹੋਸ਼ ਹੋ ਗਈ ਸੀ। ਇਹਨਾਂ ਨੇ ਕੁੱਟ ਦਸ ਪੰਦਰਾਂ ਮਿੰਟ ਯਾਨੀ ਕਿ ਪੂਰੇ ਇਹਨਾਂ ਨੇ ਮੇਰੀ ਕੁਟਾਈ ਕਰੀ, ਕੁੱਟਦੇ ਰਹੇ, ਚੀਕਾਂ ਮਾਰਦੇ ਰਹੇ, ਕੋਈ ਛੱਡ ਛੁਡਾਉਣ ਵਾਲਾ ਕੋਈ ਵੀ ਨਹੀਂ ਆਇਆ ਉਸ ਟਾਈਮ। ਇਸ ਕੀ ਬੋਲੇ ਜੀ?
ਤੇ ਪ੍ਰਿੰਸ ਕੌਣ ਹੈ ਜਿਸ ਦਾ ਤੁਸੀਂ ਨਾਮ ਲੈ ਰਹੇ ਹੋ?
ਪ੍ਰਿੰਸ ਜੀ ਮੇਰੇ ਮਾਮਾ ਜੀ ਦਾ ਮੁੰਡਾ ਹੈ, ਰਮੇਸ਼ ਕੁਮਾਰ ਦਾ, ਅਤੇ ਇਹਨਾਂ ਨਾਲ ਪੁਰਾਣੀ ਚੱਲਦੀ ਆ ਰਹੀ ਹੈ ਸਾਡੀ ਪਰਿਵਾਰਿਕ ਦੁਸ਼ਮਣੀ ਥੋੜ੍ਹੀ ਜਿਹੀ ਚੱਲਦੀ ਆ ਰਹੀ ਹੈ, ਕਦੀ ਅਣਬਣ ਹੋ ਹੀ ਰਹੀ ਹੈ, ਕਦੀ ਨਹੀਂ ਹੋ ਰਹੀ।
ਜੀ। ਜੀ।
ਮੇਰੇ ਮਦਰ ਨੂੰ ਵੀ ਪੰਜ ਛੇ ਮਹੀਨੇ ਪਹਿਲੇ, ਪੰਜ ਛੇ ਦਿਨ ਪਹਿਲਾਂ ਧਮਕੀ ਦੇ ਕੇ ਗਏ ਨੇ ਵੀ ਮੈਨੂੰ ਜਾਨ ਤੋਂ ਮਰਵਾ ਦਾਂਗੇ।
ਜੀ। ਆਖਿਰ ਇਹਦੇ ਪਿੱਛੇ ਕਾਰਨ ਕੀ ਰਿਹਾ? ਕੋਈ ਪੁਰਾਣੀ ਰੰਜਿਸ਼ ਹੈ ਜਾਂ ਪਰਿਵਾਰਿਕ ਮਸਲਾ ਕੋਈ ਤੁਹਾਡਾ ਚੱਲ ਰਿਹਾ ਸੀ?
ਸਾਰੇ ਕੋਈ ਝੂਠੀ ਗਵਾਹੀ ਦਾ ਮਸਲਾ ਜੀ ਇਹ।
ਜੀ।
ਇਹਨਾਂ ਨੇ ਕਿਹਾ ਕੋਈ ਗਵਾਹੀ ਦੇਣੀ ਹੈ ਇਹਦੇ ਸਿੱਧੂ ਦੇ ਖਿਲਾਫ,
ਜੀ। ਜੀ।
ਅਤੇ ਗਵਾਹੀ ਹੈ ਝੂਠੀ ਵਾਲੀ।
ਜੀ।
ਮੈਂਨੇ ਮਨਾ ਕਰਤਾ ਬਿਲਕੁਲ ਸਾਫ਼ ਹੀ, ਮੈਂ ਕਿਹਾ ਮੈਂ ਨਹੀਂ ਦਿਆਂਗਾ ਜੀ, ਕਿਉਂਕਿ ਮੈਂ ਬਚਪਨ ਉਹ ਮੇਰੇ ਫਰੈਂਡ ਨੇ, ਮੈਂ ਉਹਨਾਂ ਦੇ ਨਾਲ ਪੜ੍ਹਦਾ ਵੀ ਰਿਹਾ।
ਜੀ।
ਅਤੇ ਉਹ ਹੀ ਰੰਜਿਸ਼ ਲੈ ਕੇ ਬੈਠ ਗਏ। ਮੁੰਡੇ ਨੇ ਇਹਦੇ ਕੁਝ ਜ਼ਿਆਦਾ ਹੀ ਸੀਰੀਅਸ ਲੈ ਲਿਆ ਪ੍ਰਿੰਸ ਨੇ, ਮੈਂ ਤੈਨੂੰ ਇਹ ਕਰ ਦਾਂਗਾ, ਉਹ ਕਰ ਦਾਂਗਾ, ਧਮਕੀਆਂ ਦਿੰਦਾ ਰਹਿ ਗਿਆ।
ਜੀ।
ਸਟੇਟਸ ਵੀ ਪਾਇਆ ਇਹਨਾਂ ਨੇ ਮੇਰੇ ਖਿਲਾਫ, ਜਿਹੜੇ ਕਿ ਮੇਰੇ ਕੋਲ ਪ੍ਰੂਫ ਵੀ ਹੈਗੇ।
ਜੀ।
ਅਤੇ ਜਿਹੜੇ ਹੋਰ ਦੋ ਗਵਾਹ ਨੇ ਉਹ ਉਹ ਵੀ ਕਹਿ ਰਹੇ ਨੇ ਕਿ ਜ਼ਬਰਦਸਤੀ ਗਵਾਹੀ ਦਿੱਤੀ ਗਈ ਹੈ, ਝੂਠਾ ਪਰਚਾ ਦਿੱਤਾ ਗਿਆ।
ਤੇ ਕੱਲ ਕੱਲ ਕਿੰਨੇ ਕੁ ਬੰਦੇ ਸੀਗੇ ਜਿਹੜੇ ਹਮਲਾ ਕਰਨ ਆਏ?
ਹਾਂਜੀ ਵੀਰ ਜੀ, ਚਾਰ ਪਹਿਲੇ ਜਿਨ੍ਹਾਂ ਨੇ ਗੇਟ ਤੋੜਿਆ, ਗੇਟ ਨੂੰ ਧੱਕਾ ਮਾਰਿਆ, ਮੇਰੇ ਉੱਪਰ ਅਟੈਕ ਕਰਿਆ, ਉਹ ਚਾਰ ਬੰਦੇ ਸੀਗੇ।
ਜੀ।
ਫਿਰ ਉਸ ਤੋਂ ਬਾਅਦ ਪੰਜ ਛੇ ਬੰਦੇ ਹੋਰ ਆ ਗਏ,
ਜੀ।
ਜਿਨ੍ਹਾਂ 'ਚੋਂ ਮੈਂ ਤੇ ਜੀ ਮੈਂ ਤਿੰਨ ਨਾਮ ਮੈਂ ਪਛਾਣ ਕੇ ਦਿੱਤੇ ਨੇ ਉਹਨਾਂ ਨੂੰ ਪੁਲਿਸ ਵਿੱਚ।
ਉਹਨਾਂ 'ਚ ਕਿਸੇ ਨੂੰ ਪਹਿਚਾਣਦੇ ਹੋ? ਕੀ ਨਾਮ ਹੈ?
ਇੱਕ ਦਾ ਨਾਮ ਹੈ ਸਨੀ,
ਜੀ।
ਇੱਕ ਦਾ ਨਾਮ ਹੈ ਤਾਤੀ, ਇੱਕ ਇੱਕ ਮੋਹਿਤ।
ਜੀ। ਜੀ।
ਪਿੱਛੇ ਪ੍ਰਿੰਸ ਆ ਗਿਆ ਸੀ, ਪਿੱਛੇ ਪ੍ਰਿੰਸ ਹੈ ਉਹਨਾਂ ਦੇ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ,
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਸ਼ਾਸਨ ਤੋਂ ਮੰਗ ਕਰਦਾ, ਦੇਖੋ ਜੀ, ਮੇਰੇ ਜੇ ਇੱਕ ਮੈਂ ਆਮ ਬੰਦਾ ਹੋ ਕੇ ਮੇਰੇ ਘਰ ਅਟੈਕ ਕਰ ਸਕਦਾ ਇਹ ਬੰਦਾ, ਤਾਂ ਕਿਸੇ ਦੇ ਘਰ ਵੀ ਕਰਾ ਸਕਦਾ ਇੱਦਾਂ, ਕਿਸੇ ਨੂੰ ਵੀ ਮਰਵਾ ਸਕਦਾ। ਇਹਨਾਂ ਦੇ ਇਰਾਦੇ ਪੱਕੇ ਸੀਗੇ ਕਿ ਅਮਰ ਨੂੰ ਜਾਨ ਤੋਂ ਮਰਵਾਉਣਾ ਮਰਵਾਉਣਾ, ਕਿਉਂਕਿ ਉਹਨਾਂ ਕੋਲ ਦਾਤ ਸੀ ਨਾ, ਜਿਹੜੇ ਦਾਤ ਮੇਰੀ ਮੁੰਡੇ ਨੇ ਫੜੀ ਹੈ, ਮੇਰੇ ਇੱਥੇ ਤੱਕ ਆ ਗਈ ਸੀ।
ਜੀ।
ਮੇਰੇ ਮੁੰਡੇ ਨੇ ਛੁਡਾਈ ਹੈ, ਜਿਹਦੇ ਉਹਦੇ ਚੋਟ ਦਾ ਨਿਸ਼ਾਨ ਹੈ ਇਸ ਬਾਜੂ ਦੇ ਉੱਪਰ, ਟੱਕ ਲੱਗਿਆ ਹੋਇਆ ਉਹਦੇ, ਅਤੇ ਉਹਦੇ ਅੰਗੂਠਾ ਵੀ ਟੁੱਟਿਆ ਹੋਇਆ।
ਜੀ।
ਮੇਰਾ ਛੋਟਾ ਬੇਟਾ ਯੁਵਰਾਜ ਆਹੂਜਾ ਜੀ।
ਜੀ।